ਸਤਿ ਸ਼੍ਰੀ ਅਕਾਲ ਜੀ, Ghar di cook channel ਤੇ ਤੁਹਾਡਾ ਸਵਾਗਤ। ਅੱਜ ਬਣਾਵਾਂਗੇ ਘਰ ਵਿੱਚ ਚਿਪਸ। ਇੱਧਰ ਆਪਾਂ ਤਿੰਨ ਆਲੂ ਲਏ ਨੇ। ਸਭ ਤੋਂ ਪਹਿਲਾਂ ਆਲੂਆਂ ਦਾ ਛਿਲਕਾ ਉਤਾਰਾਂਗੇ, ਫਿਰ ਚੰਗੀ ਤਰ੍ਹਾਂ ਵਾਸ਼ ਕਰਾਂਗੇ। ਇੱਧਰ ਤੇਲ ਗਰਮ ਹੋ ਰਿਹਾ, ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਆਲੂਆਂ ਦਾ ਛਿਲਕਾ ਉਤਾਰ ਲਿਆ, ਹੁਣ ਇਸ ਨੂੰ ਚੰਗੀ ਤਰ੍ਹਾਂ ਪਾਣੀ ਵਿੱਚ ਵਾਸ਼ ਕਰ ਲਿਆ। ਹੁਣ ਇੱਕ ਸਾਫ਼ ਕੱਪੜੇ ਨਾਲ ਚੰਗੀ ਤਰ੍ਹਾਂ ਪੂੰਝਾਂਗੇ ਤਾਂ ਕਿ ਇਸ ਵਿੱਚ ਪਾਣੀ ਨਾ ਰਹੇ। ਕੱਪੜਾ ਚੰਗੀ ਤਰ੍ਹਾਂ ਪਾਣੀ ਨੂੰ ਸੋਖ ਲੂਗਾ। ਆਲੂਆਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ, ਪਾਣੀ ਸੋਖ ਗਏ। ਹੁਣ ਇਸ ਨੂੰ ਬਰੀਕ ਸਾਈਜ਼ 'ਚ ਕੱਟਾਂਗੇ। ਇਸ ਤਰ੍ਹਾਂ ਕੱਦੂਕਸ ਨਾਲ ਇਸ ਨੂੰ ਬਰੀਕ ਪੀਸ ਕੱਟ ਲਾਂਗੇ। ਇਸੇ ਤਰ੍ਹਾਂ ਸਾਰੇ ਆਲੂਆਂ ਨੂੰ ਪਹਿਲਾਂ ਕੱਦੂਕਸ ਕਰ ਲੈਣਾ ਚੰਗੀ ਤਰ੍ਹਾਂ। ਸਾਰੇ ਆਲੂਆਂ ਨੂੰ ਕੱਟ ਲਿਆ, ਕੱਦੂਕਸ ਨਾਲ ਕਰ ਲਿਆ ਬਿਲਕੁਲ। ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ, ਹੁਣ ਇਸ ਵਿੱਚ ਪਾਵਾਂਗੇ ਆਲੂ। ਸਾਰੇ ਸਲਾਈਸ ਪਾ ਲਾਂਗੇ। ਚਿਪਸ ਬਣਾਉਣ ਲਈ ਸਭ ਤੋਂ ਜ਼ਰੂਰੀ ਹੈ ਤੇਲ ਦਾ ਬਹੁਤ ਜ਼ਿਆਦਾ ਗਰਮ ਹੋਣਾ। ਇਸ ਨੂੰ ਹਾਈ ਫਲੇਮ ਤੇ ਪਕਾਵਾਂਗੇ।
ਚਿਪਸ ਬਰਾਊਨ ਹੋਣੇ ਸ਼ੁਰੂ ਹੋ ਗਏ। ਬਰਾਊਨ ਹੋਣੇ ਸ਼ੁਰੂ ਹੋ ਗਏ। ਹੁਣ ਇਸ ਵਿੱਚ ਪਾਵਾਂਗੇ ਪਾਣੀ। ਪਾਣੀ 'ਚ ਥੋੜਾ ਜਿਹਾ ਨਮਕ ਘੋਲਿਆ, ਇੱਕ ਚਮਚ, ਤਾਂ ਕਿ ਨਮਕ ਦਾ ਟੇਸਟ ਆਵੇ ਚਿਪਸ ਵਿੱਚ। ਚੰਗੀ ਤਰ੍ਹਾਂ ਮਿਲਾ ਲਾਂਗੇ। ਇਸ ਤਰ੍ਹਾਂ ਨਮਕੀਨ ਚਿਪਸ ਬਣਨਗੇ। ਚਿਪਸ ਬਣ ਚੁੱਕੇ ਨੇ। ਹੁਣ ਇਸ ਨੂੰ ਤੇਲ ਵਿੱਚੋਂ ਕੱਢ ਲਾਂਗੇ। ਚਿਪਸ ਬਣ ਕੇ ਤਿਆਰ ਨੇ। ਹੁਣ ਇਸ ਉੱਪਰ ਥੋੜਾ ਜਿਹਾ ਨਮਕੀਨ ਪਾਵਾਂਗੇ। ਇਸ ਤਰ੍ਹਾਂ ਤੁਸੀਂ ਵੀ ਘਰ 'ਚ ਬਣਾ ਕੇ ਬੱਚਿਆਂ ਨੂੰ ਖਵਾ ਸਕਦੇ ਹੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰਿਓ।